ਪਹਿਲਾਂ ਫਤਿਹ ਬੁਲਾਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਦੀ ਪੀਸੀ ਦੇ ਵਿੱਚ ਬਹੁਤ ਹੀ ਮਹੱਤਵਪੂਰਨ ਜਿਹੜੇ ਸਾਡੇ ਦੋਨੇ ਫੋਰਮਾਂ ਵੱਲੋਂ ਐਲਾਨ ਕੀਤੇ ਹੋਏ ਪ੍ਰੋਗਰਾਮ ਦੇ ਕਿ 26 ਜਨਵਰੀ ਨੂੰ ਪੂਰੇ ਭਾਰਤ ਦੇ ਵਿੱਚ ਅਸੀਂ ਜਿਹੜਾ ਟਰੈਕਟਰਾਂ ਦਾ ਪ੍ਰੋਗਰਾਮ ਦਿੱਤਾ ਸੀ, ਅਸੀਂ ਸੱਦਾ ਦਿੱਤਾ ਸੀ ਕਿ ਟਰੈਕਟਰ ਘਰਾਂ ਚੋਂ ਕੱਢ ਕੇ ਸੜਕਾਂ ਤੇ ਲੈ ਕੇ ਆਵਾਂਗੇ। ਇਹਦਾ ਰੂਪ ਕੀ ਹੋਊ, ਇਹ ਕਾਰਨ ਕਿੱਧਰ ਦਾ ਮੂੰਹ ਕਿੱਧਰ ਨੂੰ ਹੋਊਗਾ ਟਰੈਕਟਰਾਂ ਦਾ, ਇਹ ਤੇ ਅਸੀਂ ਵਿਚਾਰ ਕੇ 20 ਤਰੀਕ ਨੂੰ ਦੱਸਾਂਗੇ। ਇਹ ਸਾਡਾ ਦੋਨੇ ਫੋਰਮਾਂ ਦਾ ਪਹਿਲਾ ਫੈਸਲਾ ਸੀ। ਅਸੀਂ ਨਾਲ ਇਹ ਧਿਆਨ 'ਚ ਗੱਲ ਰੱਖੀ ਸੀ ਕਿ ਡੱਲੇਵਾਲ ਸਾਹਿਬ ਦੀ ਸਿਹਤ ਹੈ ਜਿਹੜੀ, ਉਸ ਦੀ ਹਾਲਾਤ ਕਿਹੋ ਜਿਹੇ ਹੋਣਗੇ, ਉਦੋਂ ਸਾਡੇ ਟਰੈਕਟਰਾਂ ਦਾ ਮੂੰਹ ਕਿੱਧਰ ਨੂੰ ਕਰਨਾ ਪੈਣਾ ਹੈ। ਇਹ ਗੱਲ ਅਸੀਂ ਦੋਨੇ ਫੋਰਮਾਂ ਨੇ ਆਪਦੀ ਮੀਟਿੰਗ ਦੇ ਵਿੱਚ ਵਿਚਾਰ ਕੇ ਰੱਖੀ ਹੋਈ ਸੀਗੀ। ਹੁਣ ਜਿਹੜੀ ਉਸ ਸਥਿਤੀ ਨੂੰ ਦੇਖਦਿਆਂ ਹੋਇਆਂ ਡੱਲੇਵਾਲ ਸਾਹਿਬ ਦੀ ਜਿਹੋ ਜਿਹੀ ਸਿਹਤ ਹੈ, ਉਹ ਤੋਂ ਜਿਹੜਾ ਸਾਡਾ ਪ੍ਰੋਗਰਾਮ ਹੈ ਟਰੈਕਟਰਾਂ ਵਾਲਾ ਪੂਰੇ ਭਾਰਤ 'ਚ 26 ਤਰੀਕ ਨੂੰ ਅਸੀਂ ਪੰਜ ਥਾਂ ਚੁਣੀਆਂ ਪਈਆਂ ਨੇ। ਅਸੀਂ ਇਹਨੂੰ ਨਿਸ਼ਾਨਾ ਬਣਾਉਣਾ ਜਿਹੜਾ ਅਡਾਨੀਆਂ ਅੰਬਾਨੀਆਂ ਨੇ ਜਾਂ ਜਿਵੇਂ ਸਾਡੇ ਪਹਿਲਾਂ ਤਿੰਨੇ ਕਾਨੂੰਨ ਆਏ, ਜਿਹੜੀ ਮੰਗ ਅਸੀਂ ਕਰ ਰਹੇ ਹਾਂ, ਜਿਹੜੀ ਮੰਗ ਤੇ ਡੱਲੇਵਾਲ ਸਾਹਿਬ ਮਰਨ ਵਰਤ ਤੇ ਬੈਠੇ ਨੇ ਕਿ ਐਮਐਸਪੀ ਗਰੰਟੀ ਕਾਨੂੰਨ ਦੀ ਲੋੜ ਹੈ, ਬਣ ਕਿਉਂ ਨਹੀਂ ਰਿਹਾ ਕਿ ਭਾਰਤ ਸਰਕਾਰ ਜਿੰਨਾ ਚਿਰ ਗੇਟ ਤੋਂ ਬਾਹਰ ਨਹੀਂ ਆਉਂਦੀ ਤਾਂ ਉਹ ਡਿੱਕਾ ਬਣਿਆ ਹੋਇਆ। ਤਾਂ ਅਸੀਂ ਫਿਰ ਉਹ ਸਾਰੇ ਜਿਹੜੇ ਘਰਾਣੇ ਆ ਉਹ ਚੁਣੇ ਨੇ। ਟੋਲ ਪਲਾਜ਼ੇ, ਪੂਰੇ ਟੋਲ ਪਲਾਜ਼ਿਆਂ ਤੇ ਸਾਡੇ ਟਰੈਕਟਰ ਖੜਨਗੇ। ਵੱਡੇ ਮਾਲ, ਮੌਲਾਂ ਦੇ ਮੂਹਰੇ ਮੁਜ਼ਾਹਰੇ ਕਰਾਂਗੇ। ਤੀਜਾ ਸਾਡਾ ਜਿਹੜੇ ਸਾਈਲੋ, ਜਿੰਨੇ ਵੀ ਕਣਕ ਗੋਦਾਮ ਨੇ ਸਾਈਲੋ ਦੇ ਪੂਰੇ ਭਾਰਤ ਵਿੱਚ, ਉਹਨਾਂ ਤੇ ਕਰਾਂਗੇ। ਚੌਥਾ ਜਿਹੜੇ ਸਾਡੇ ਨੇੜੇ ਟਰੈਕਟਰ, ਜਿਹੜੇ ਪਿੰਡਾਂ ਦੇ ਵੱਡੇ ਰੋਡ, ਉਹਨਾਂ ਤੇ ਜਾ ਕੇ ਜਿਹੜਾ ਸਾਡਾ ਵੱਡੇ ਹਾਈਵੇ ਤੇ ਜਿਹੜੇ ਵੱਡੀਆਂ ਰੋਡ ਪੈਂਦੇ ਨੇ, ਜਿਹੜੇ ਉਹ ਪਿੰਡ ਟਰੈਕਟਰ ਲੈ ਕੇ ਉੱਥੇ ਟਰੈਕਟਰ ਖੜਾਉਣਗੇ 12 ਤੋਂ 1:30 ਵਜੇ ਤੱਕ। 12 ਤੋਂ 1:30 ਵਜੇ ਪੂਰੇ ਭਾਰਤ 'ਚ ਅੱਜ ਨਹੀਂ ਦਿਸਣਗੇ, ਸੜਕਾਂ ਤੇ ਦਿਸਣਗੇ।
ਪੰਜਵੀਂ ਜਗ੍ਹਾ ਕਿਹੜੀ ਹੈ?
ਬੀਜੇਪੀ ਦੇ ਲੀਡਰ ਨੇ, ਕੋਈ ਐਮਪੀ ਹੈ, ਕੋਈ ਐਮਐਲਏ ਹੈ, ਕੋਈ ਪ੍ਰਧਾਨ ਹੈ। ਪੰਜ ਥਾਵਾਂ ਤੇ ਅਸੀਂ ਜਾਂ ਉਹਨਾਂ ਦੇ ਦਫ਼ਤਰ ਨੇ ਜ਼ਿਲ੍ਹੇ ਲੈਵਲ ਦੇ ਜਾਂ ਪੰਜਾਬ ਲੈਵਲ ਦੇ, ਪੰਜ ਨਿਸ਼ਾਨਿਆਂ ਤੇ ਸਾਡੇ ਟਰੈਕਟਰਾਂ ਦੇ ਮੂੰਹ ਹੋਣਗੇ ਉਹਦੇ। ਜਿਹੜੀ ਲੜਾਈਆਂ ਤੇ ਅਸੀਂ ਲੜ ਰਹੇ ਹਾਂ, ਜਿਹੜੀਆਂ ਡਿੱਕਾ ਬਣੀਆਂ ਨੇ, ਜਿਹੜੀਆਂ ਨੇ ਸਾਡੀ ਜ਼ਮੀਨ ਖੋਹਣੀ ਹੈ, ਜਿਹਦੇ ਤਹਿਤ ਭਾਰਤ ਸਰਕਾਰ ਕੋਈ ਫੈਸਲਾ ਨਹੀਂ ਲੈ ਸਕਦੀ, ਜਾਣੇ ਉਹਨਾਂ ਦੇ ਅਧੀਨ ਹੈ, ਉਹਨਾਂ ਤੋਂ ਆਜ਼ਾਦ ਕਰਵਾਉਣ ਵਾਸਤੇ ਇਹ ਸਾਡੇ ਦੋਨੇ ਫੋਰਮਾਂ ਦੇ ਜਿਹੜੇ ਪ੍ਰੋਗਰਾਮ ਹੈ 26 ਤਰੀਕ ਨੂੰ 12 ਤੋਂ ਲੈ ਕੇ 1:30 ਵਜੇ ਤੱਕ ਜਿੱਥੇ ਵੀ ਕਿਤੇ ਬੀਜੇਪੀ ਦਾ ਐਮਪੀ, ਐਮਐਲਏ ਜਾਂ ਉਹਨਾਂ ਦਾ ਦਫ਼ਤਰ, ਉੱਥੇ ਟਰੈਕਟਰ ਖੜਨਗੇ। ਵੱਡੇ ਟੋਲ ਪਲਾਜ਼ਿਆਂ ਤੇ ਟਰੈਕਟਰ ਖੜਨਗੇ। ਤੀਜਾ ਸੈਲੋ ਦੇ ਉੱਥੇ ਖੜਨਗੇ। ਚੌਥਾ ਮੌਲਾਂ ਤੇ ਖੜਨਗੇ। ਨੇੜੇ ਜਿਹੜੇ ਪਿੰਡਾਂ ਦੇ ਕੋਈ ਇਹ ਦੂਰ ਹੈ, ਮੰਨ ਲਓ ਬੀਜੇਪੀ ਦਾ ਦਫ਼ਤਰ ਦੂਰ ਹੈ, ਸੈਲੋ ਹੈ ਨਹੀਂ ਜਾਂ ਟੋਲ ਪਲਾਜ਼ਾ ਨੇੜੇ ਨਹੀਂ, ਉਹ ਆਪਦੇ ਪਿੰਡਾਂ ਚੋਂ ਕੱਢ ਕੇ ਸੜਕਾਂ ਤੇ ਲਿਆ ਕੇ ਟਰੈਕਟਰ ਖੜਨਗੇ। ਇਹ ਸਾਡੇ ਖੇਤੀ ਨਾਲ ਸੰਬੰਧਿਤ ਸਾਡੇ ਸੰਦ ਨੇ। ਇਹ 26 ਤਰੀਕ ਨੂੰ ਪੂਰੇ ਭਾਰਤ ਵਿੱਚ ਹਰੇਕ ਸਟੇਟ ਦੇ ਵਿੱਚ ਇਹ ਸਾਡੇ ਘਰਾਂ ਚੋਂ ਟਰੈਕਟਰ ਬਾਹਰ ਆਉਣਗੇ। 12 ਤੋਂ 1:30 ਵਜੇ ਤੱਕ ਉੱਥੇ ਰੁਕਣਗੇ। ਉੱਥੇ ਜਿਹੜੇ ਸਾਡੇ ਬੁਲਾਰੇ ਆ, ਅਸੀਂ ਕਿਉਂ ਟਰੈਕਟਰ ਬਾਹਰ ਕੱਢੇ ਨੇ, ਅੱਜ ਸਾਡੇ ਇਹਨਾਂ ਦੇ ਮੂੰਹ ਸਰਕਾਰ ਨੂੰ ਜਿਹੜੇ ਡੀਸੀ, ਐਸਡੀ, ਮੈਂ ਉਧਰੋਂ ਲੜਾਈ ਹੈ, ਉਹਦਾ ਅਸੀਂ ਲੋਕਾਂ ਨੂੰ ਤਿਆਰ ਕਰਕੇ ਉਹਦਾ ਮੂੰਹ ਹੈ ਜਿਹੜਾ ਸਾਡਾ ਇਧਰ ਨੂੰ ਹੋਊਗਾ। ਇਸ ਕਰਕੇ ਮੈਂ ਸਾਰੇ ਪੂਰੇ ਤੁਹਾਡੇ ਮਾਧਿਅਮ ਰਾਹੀਂ ਪੂਰੇ ਭਾਰਤ ਦੇ ਕਿਸਾਨਾਂ ਨੂੰ, ਮਜ਼ਦੂਰਾਂ ਨੂੰ, ਮੁਲਾਜ਼ਮਾਂ ਨੂੰ, ਜਿਵੇਂ ਸਾਡੇ ਤੁਸੀਂ ਇਸ ਦੋਨਾਂ ਫੋਰਮਾਂ ਦੇ ਦਿੱਤੇ ਪ੍ਰੋਗਰਾਮ ਦੀ ਹਮਾਇਤ ਕੀਤੀ ਹੈ, ਮੰਨ ਲਓ ਜਿਵੇਂ 4 ਜਨਵਰੀ ਨੂੰ ਪੂਰੇ ਭਾਰਤ 'ਚ ਸਾਡੇ ਇਸ ਮੋਰਚੇ ਦੀਆਂ ਤੁਸੀਂ ਮਜ਼ਬੂਤੀ ਲਈ ਘਰੋਂ ਨਿਕਲ ਕੇ ਇੱਥੇ ਆਏ ਹੋ। 30 ਤਰੀਕ ਨੂੰ ਪੰਜਾਬ ਬੰਦ ਦਾ ਸੱਦਾ ਦਿੱਤਾ, ਸਾਰੇ ਕਾਰੋਬਾਰ ਬੰਦ ਰਹੇ। ਉਹਨਾਂ ਦਾ ਅਸੀਂ ਦੋਨੇ ਫੋਰਮਾਂ ਵੱਲੋਂ ਪੂਰਾ ਧੰਨਵਾਦ ਵੀ ਕਰਦੇ ਹਾਂ ਤੇ ਆਸ ਵੀ ਕਰਦੇ ਹਾਂ ਉਹਨਾਂ ਤੋਂ ਕਿ ਆਉਣ ਵਾਲੇ ਜਿਹੜੇ ਦਿੱਤੇ ਪ੍ਰੋਗਰਾਮ 26 ਤਰੀਕ ਨੂੰ ਇਵੇਂ ਜ਼ਿਕਰ ਜਿੱਥੇ ਵੀ ਟਰੈਕਟਰ ਸਾਡੇ ਖੜਨਗੇ, ਉਹਨਾਂ ਦੇ ਨਾਲ ਆ ਕੇ ਉਹ ਹਾਜ਼ਰੀ ਲਵਾਉਣ। ਇਹ ਉਹਨਾਂ ਤੋਂ ਜਿੰਨੇ ਸਾਡੇ ਭਰਾਤਰੀ ਕਿਸਾਨ ਜਥੇਬੰਦੀਆਂ ਨੇ, ਮੁਲਾਜ਼ਮ ਜਥੇਬੰਦੀਆਂ ਨੇ, ਮਜ਼ਦੂਰ ਜਥੇਬੰਦੀਆਂ ਨੇ ਸਾਨੂੰ ਲੈਟਰ ਹਮਾਇਤ 'ਚ ਦਿੱਤੇ ਨੇ ਕਿ ਡੱਲੇਵਾਲ ਸਾਹਿਬ ਦੀ ਜਿਹੜੀ ਮੰਗ ਤੇ ਬੈਠਾ ਹੈ, ਇਹ ਮੰਗ ਕੇਂਦਰ ਸਰਕਾਰ ਨੂੰ ਮੰਨ ਲੈਣੀ ਚਾਹੀਦੀ ਹੈ, ਲਾਗੂ ਕਰ ਲੈਣੀ ਚਾਹੀਦੀ ਹੈ। ਅਸੀਂ ਦੋਨੇ ਫੋਰਮ ਵੱਲੋਂ ਖਾਸ ਕਰਕੇ ਅੱਜ ਉਹਨਾਂ ਦਾ ਅਸੀਂ ਧੰਨਵਾਦ ਵੀ ਕਰਦੇ ਹਾਂ ਕਿ ਜਿਹੜਾ ਸਾਡਾ ਮੋਰਚੇ ਨੂੰ ਅੱਗੇ ਲਿਜਾਣ ਵਾਸਤੇ ਇੱਕ ਪੜਾਅ ਅਸੀਂ ਅੱਗੇ ਵਧੇ ਹਾਂ। ਮੈਂ ਇੱਕ ਪੜਾਅ ਦਾ ਮਤਲਬ ਕਿ ਸਰਕਾਰ ਨੇ ਜਿਹੜੇ ਦਰਵਾਜ਼ੇ ਬੰਦ ਸੀ, ਉਹ 14 ਫਰਵਰੀ ਦੀ ਜਿਹੜੀ ਮੀਟਿੰਗ ਲੈਣ 'ਚ ਅਸੀਂ ਕਾਮਯਾਬ ਹੋਏ, ਇੱਕ ਪੜਾਅ ਅੱਗੇ ਤੁਰਿਆ। ਇਸ ਕਰਕੇ ਅਸੀਂ ਉਹਨਾਂ ਦਾ ਧੰਨਵਾਦ।
ਆ ਸੜਕਾਂ ਵਾਲਾ ਕਲੀਅਰ ਕਰ ਦਿਓ, ਸੜਕਾਂ ਦੇ ਵਿਚਾਲੇ ਹੋ ਕੇ ਜਾਂ ਸਾਈਡਾਂ 'ਚ?
ਸਾਈਡਾਂ ਤੇ, ਰੋਡ ਕੋਈ ਨਹੀਂ ਬੰਦ ਹੋਊਗਾ। ਪਹਿਲਾਂ ਬੋਲ ਲੈਣ ਤੋਂ ਫਿਰ ਜਵਾਬ ਦੇ ਦੇ। ਚਲੋ।
पत्रकार साथियों, काका सिंह कोटरा ने 26 जनवरी, जो सोमवार को आने वाली 26 जनवरी है, उसके लिए जो प्रोग्राम दिए हैं, 5 जगह हैं। सबसे पहले जो मॉल है, जो अदानी अंबानी या कॉरपोरेट घराने के मॉल हैं वो। दूसरा नंबर जो साइलोज है, जहां मंडियां तोड़ के उसमें नया तकनीक लेके साइलोज है। तीसरा जो मॉल टोल प्लाजे हैं, टोल प्लाजे हो गए। चौथा बीजेपी के मुख्यालय हो या उनका कोई मंत्री हो या जिला प्रधान, कुछ भी हो, जो जहां जहां जो बीजेपी वाला का नजदीक पड़ता है। तो पांचवा जो है, जो अगर सारी चीजें दूर हैं तो अपने ट्रैक्टर जो नज़दीक के हाईवे पे, नेशनल हाईवे या स्टेट हाईवे पे रोकने। ये 5 जगह सुनिश्चित की गई है। और इससे अगली बात, हम जो आपके चैनल के माध्यम से उन सभी सरकारी तंत्रों को, जो हमारे इस आंदोलन के साथ जुड़े हुए लोग हैं, उनको दबाकर उनको रोकना चाहती है, उनके लिए कह रहे हैं। हमें पता चला है भी जो भी कलाकार हमारे, चाहे वो किसान के, मजदूर के बच्चे हैं, हमारे बच्चे हैं, हमारे भाई हैं, इस चाहे पिछले आंदोलन में उन्होंने गीत गाए, सहयोग किया, अब भी कर रहे हैं, लेकिन सरकार और सरकारी तंत्र उनको डरा रहा है, क्योंकि वो लोग उनके कारोबार भी हैं, वो कारोबारी परिवारों से भी हैं, किसानी से, मजदूरी से भी हैं, तो वो जो उनको डरा कर, चाहे ईडी की डराव हो चाहे एनआईए की हो, उस अब भी डरा रहे हैं भी वो इसका सहयोग आंदोलन में उसका गाना ना गाएं या सहयोग ना करें। तो हम आपके चैनल के माध्यम से संयुक्त किसान मोर्चा गैर राजनीतिक भारत और किसान मजदूर मोर्चा दोनों फर्मों की ओर से, विशेषकर जगजीत सिंह डल्लेवाल जी की ओर से ये चेतावनी देते हैं उन सरकारी तंत्रों को, उन डराने वाली एजेंसियों को, सरकारों को, वो हमारे भाई हैं, हमारे बच्चे हैं, चाहे कोई कलाकार है, चाहे कोई भी इस आंदोलन को कोई आकर ताकत देता है या इस आंदोलन के प्रति कोई गीत गाता है, अगर उनके खिलाफ कोई कार्रवाई हुई या उनके ऊपर कोई दबाव डाला गया, हम कतई सहन नहीं करेंगे। जिस भी हमारे सिंगर भाई पे, कलाकार भाई पे कोई कार्रवाई होती है तो दोनों मोर्चे चट्टान की तरह उसके साथ खड़े होंगे, उसको कोई कार्रवाई नहीं होने देंगे। और एक बात मैं और कह के भी, आज जो हमारा आंदोलन चल रहा है, तीन मोर्चे शंभू, खनौरी और रतनपुरा, 143 दिन है और जगजीत सिंह डल्लेवाल जी के आमरण अनशन के आज 56वां दिन है। इस जो आंदोलन में जो 54 दिन तक का जो वॉलंटियरों ने, जो हमारे युवा साथियों ने, चाहे हरियाणा, पंजाब, राजस्थान और साथ लगे इलाकों ने जो पहरा किया है, जो प्रशासन को उठाने में हमारे जगजीत सिंह डल्लेवाल को नाकाम रहा है, आपके चैनल के माध्यम से उन सभी नौजवानों का भी, साथियों का मोर्चे की तरफ से, जगजीत सिंह डल्लेवाल की तरफ से धन्यवाद भी करते हैं। मैं सुखजीत सिंह हरदो झंडी से कहूंगा बात रखें।
ਪੱਤਰਕਾਰ ਦੋਸਤੋ, ਅੱਜ ਜਗਜੀਤ ਸਿੰਘ ਡੱਲੇਵਾਲ ਜੀ ਦਾ ਮਰਨ ਵਰਤ ਦਾ 56ਵਾਂ ਦਿਨ ਆ ਔਰ ਮੈਂ ਇੱਥੇ ਕਲੀਅਰ ਕਰ ਦੇਣਾ ਚਾਹੁੰਦਾ ਕਿ ਜਗਜੀਤ ਸਿੰਘ ਡੱਲੇਵਾਲ ਜੀ ਸਿਰਫ ਮੈਡੀਕਲ ਏਡ ਤੇ ਨੇ। ਇਹ ਬੜੇ ਭਰਮ ਫੈਲਾਏ ਜਾ ਰਹੇ ਨੇ ਪਿੰਡਾਂ ਦੇ ਵਿੱਚ ਕਈ ਏਜੰਸੀਆਂ ਵੱਲੋਂ, ਕਈ ਜਿਹੜੇ ਸਾਡੇ ਵਿਰੋਧੀ ਨੇ ਉਹਨਾਂ ਵੱਲੋਂ ਕਿ ਡੱਲੇਵਾਲ ਸਾਹਿਬ ਨੇ ਮਰਨ ਵਰਤ ਜਿਹੜਾ ਤੋੜਤਾ। ਮੈਂ ਤੁਹਾਡੇ ਚੈਨਲਾਂ ਦੇ ਮਾਧਿਅਮ ਰਾਹੀਂ ਕਲੀਅਰ ਕਰਨਾ ਚਾਹੁੰਦਾ ਕਿ ਡੱਲੇਵਾਲ ਸਾਹਿਬ ਜੀ ਦਾ ਮਰਨ ਵਰਤ ਜਿਹੜਾ ਵਾ 56 ਦਿਨ ਦਾ ਜਾਰੀ ਆ। ਉਹ ਸਿਰਫ ਜਿਹੜੇ ਆ ਸਾਡੇ ਯੋਧਿਆਂ ਦੀ ਅਪੀਲ ਦੇ ਉੱਪਰ, ਸਾਡੇ ਕੇਡਰ ਦੀ ਅਪੀਲ ਦੇ ਉੱਪਰ, ਜਥੇਬੰਦੀਆਂ, ਧਾਰਮਿਕ ਜਥੇਬੰਦੀਆਂ ਅਪੀਲ ਦੇ ਉੱਪਰ ਸਿਰਫ ਮੈਡੀਕਲ ਏਡ ਲੈ ਰਹੇ ਨੇ ਤਾਂ ਕਿ 14 ਜਨਵਰੀ ਵਾਲੀ ਮੀਟਿੰਗ ਦੇ 'ਚ ਉਹ ਤੰਦਰੁਸਤ ਹੋ ਕੇ ਹਾਜ਼ਰ ਹੋ ਸਕਣ ਔਰ ਆਪਣਾ ਪੱਖ ਪੇਸ਼ ਕਰ ਸਕਣ। ਸੋ ਜਿਹੜਾ ਪ੍ਰਚਾਰ ਚਲਾਇਆ ਜਾ ਰਿਹਾ ਪਿੰਡੋਂ ਪਿੰਡ ਕਈ ਏਜੰਸੀਆਂ ਵੱਲੋਂ ਕਿ ਡੱਲੇਵਾਲ ਸਾਹਿਬ ਨੇ ਮਰਨ ਵਰਤ ਖਤਮ ਕਰਤਾ, ਬਿਲਕੁਲ ਝੂਠ ਆ ਔਰ ਇਸ ਤੋਂ ਇਲਾਵਾ ਕੋਈ ਨਹੀਂ ਆ। ਮਰਨ ਵਰਤ ਜਿਹੜਾ ਵਾ ਲਗਾਤਾਰ ਡੱਲੇਵਾਲ ਜੀ ਦਾ ਐਮਐਸਪੀ ਗਰੰਟੀ ਕਾਨੂੰਨ ਸਮੇਤ 12 ਮੰਗਾਂ ਜਿਹੜੀਆਂ ਸਾਡੀਆਂ ਹੋਰ ਨੇ, ਉਹਨਾਂ ਨੂੰ ਲੈ ਕੇ ਚੱਲ ਰਿਹਾ, ਉਹ ਲਗਾਤਾਰ ਜਾਰੀ ਰਹੂਗਾ। ਡੱਲੇਵਾਲ ਸਾਹਿਬ ਜੀ ਜਿਹੜੇ ਆ ਪਰਸੋਂ ਰਾਤ ਤੋਂ ਮੈਡੀਕਲ ਏਡ ਲੈ ਰਹੇ ਨੇ, ਉਹਨਾਂ ਦੀ ਸਿਹਤ ਜਿਹੜਾ ਸੁਧਾਰ ਹੋ ਰਿਹਾ ਵਾ। ਪਰਮਾਤਮਾ ਅੱਗੇ ਅਰਦਾਸ ਕਰਦੇ ਹਾਂ ਕਿ 14 ਜਨਵਰੀ ਦੀ ਮੀਟਿੰਗ ਤੰਦਰੁਸਤ ਹੋ ਕੇ ਉਹ ਮੀਟਿੰਗ ਵਿੱਚ ਸ਼ਾਮਲ ਹੋਣਗੇ।
ਹਾਂਜੀ,
ਕੋਈ ਸਵਾਲ?
ਅੱਛਾ, ਤੁਸੀਂ ਕਹਿ ਰਹੇ ਹੋ ਮਰਨ ਵਰਤ ਜਾਰੀ ਰਹੇਗਾ, ਪਰ ਲੇਕਿਨ ਦੂਜੇ ਮੋਰਚੇ ਵੱਲੋਂ, ਕੇਐਮ ਵੱਲੋਂ ਅਪੀਲ ਕੀਤੀ ਗਈ ਹੈ ਕਿ ਉਹ ਕਹਿੰਦੇ ਕਿ ਅਸੀਂ ਚਾਹੁੰਦੇ ਹਾਂ ਕਿ ਉਹ ਜਲਦੀ ਤੰਦਰੁਸਤ ਹੋਣ ਤਾਂ ਜੋ ਗਰਾਊਂਡ ਦੇ ਉੱਪਰ ਵੀ ਤੇ ਟੇਬਲ ਦੇ ਉੱਪਰ ਵੀ ਮਜ਼ਬੂਤੀ ਨਾਲ ਲੜਿਆ ਜਾ ਸਕੇ। ਡੱਲੇਵਾਲ ਸਾਹਿਬ ਨੂੰ ਖਾਣਾ ਪੀਣਾ ਲੈ ਲੈਣਾ ਚਾਹੀਦਾ।
ਦੇਖੋ, ਬੜੀ ਵਧੀਆ ਗੱਲ ਆ। ਬਹੁਤ ਸਾਰੀਆਂ ਧਾਰਮਿਕ ਜਥੇਬੰਦੀਆਂ, ਹਿੰਦੁਸਤਾਨ ਦੀਆਂ ਵੱਖ-ਵੱਖ ਜਿਹੜੀਆਂ ਸ਼ਖਸੀਅਤਾਂ ਨੇ, ਉਹ ਬੁੱਧੀਜੀਵੀ ਵਰਗ ਜਾਂ ਹੋਰਨਾਂ ਵੱਲੋਂ ਵੀ, ਈਵਨ ਸਾਡੇ ਆਪਣੇ ਕੇਡਰ ਵੱਲੋਂ ਵੀ ਇਹ ਗੱਲ ਆਈ ਸੀ ਕਿ ਉਹਨਾਂ ਨੂੰ ਮਰਨ ਵਰਤ ਜਿਹੜਾ ਖਤਮ ਕਰ ਦੇਣਾ ਚਾਹੀਦਾ। ਕੱਲ ਪਰਸੋਂ ਜਿਹੜੀਆਂ ਮੀਟਿੰਗਾਂ ਚੱਲੀਆਂ ਨੇ, ਤਿੰਨ ਵਾਰੀ ਡੱਲੇਵਾਲ ਸਾਹਿਬ ਜੀ ਕੋਲ ਜਾਣਾ ਇਸੇ ਕਰਕੇ ਪਿਆ ਕਿ ਜਦੋਂ ਹੀ ਕਾਕਾ ਸਿੰਘ ਜਾ ਕੇ ਪੁੱਛਦੇ ਸੀਗੇ, ਉਹਨਾਂ ਦਾ ਇੱਕ ਹੀ ਗੱਲ ਸੀ ਕਿ ਮੈਂ ਆਪਣਾ ਮਰਨ ਵਰਤ ਬਿਲਕੁਲ ਨਹੀਂ ਛੱਡੂੰਗਾ ਔਰ ਮੇਰਾ ਮਰਨ ਵਰਤ ਮੰਗਾਂ ਮੰਨੇ ਜਾਣ ਤੱਕ ਜਾਰੀ ਰਹੂਗਾ। ਸੰਗਤ ਦੇ ਦਬਾਅ ਹੇਠ ਆ ਕੇ ਸਿਰਫ ਉਹਨਾਂ ਮੈਡੀਕਲ ਟ੍ਰੀਟਮੈਂਟ ਦੀ ਗੱਲ ਮੰਨੀ ਸੀ। ਸਰਵਣ ਸਿੰਘ ਪੰਧੇਰ ਨੇ ਜਾਂ ਕਿਸਾਨ ਮਜ਼ਦੂਰ ਮੋਰਚੇ ਨੇ, ਹੋਰ ਜਥੇਬੰਦੀਆਂ ਜਿਹੜੀ ਇਹ ਗੱਲ ਕਹੀ ਆ, ਉਹਦਾ ਅਸੀਂ ਸਵਾਗਤ ਕਰਦੇ ਆ। ਇਹ ਗੱਲ ਜਿਹੜੀ ਉਦੋਂ ਮੀਟਿੰਗ ਵਿੱਚ ਵੀ ਆਖੀ ਗਈ ਸੀ, ਇਹ ਸਾਡਾ ਅੰਦਰੂਨੀ ਮਾਮਲਾ ਵਾ। ਜਿਹੜਾ ਇਸ ਰਿਕੁਐਸਟ ਆਈ ਆ, ਉਹਦਾ ਵੀ ਧੰਨਵਾਦ ਕਰਦੇ ਆ, ਹੋਰ ਜਥੇਬੰਦੀਆਂ ਧੰਨਵਾਦ ਕਰਦੇ ਆ ਜਿਹੜਾ ਰਿਕੁਐਸਟ ਕਰਦੇ ਆ। ਪਰ ਡੱਲੇਵਾਲ ਸਾਹਿਬ ਜੀ ਵੱਲੋਂ ਕਲੀਅਰ ਆ ਕਿ ਮੰਗਾਂ ਮੰਨੇ ਜਾਣ ਤੱਕ ਮਰਨ ਵਰਤ ਜਾਰੀ ਰਹੂਗਾ, ਸਿਰਫ ਮੈਡੀਕਲ ਟ੍ਰੀਟਮੈਂਟ ਲਿਆ ਜਾਊਗਾ।
ਕਾਕਾ ਜੀ, ਡਾਕਟਰਾਂ ਦੇ ਪੈਨਲ ਨੇ ਆਉਣਾ ਸੀ ਅੱਜ, ਆਇਆ ਜਾਂ ਨਹੀਂ ਆਇਆ? ਉਹਨਾਂ ਨੇ ਜਾਣਕਾਰੀ ਦੇਣੀ ਸੀ ਕਿ ਸਥਿਤੀ ਹੈ ਕੀ ਆ, ਡੱਲੇਵਾਲ ਸਾਹਿਬ ਦੀ ਸਿਹਤ ਕਿਹੋ ਜਿਹੀ ਹੈ।
ਮੈਂ ਉਹਦੇ ਸੰਬੰਧ ਚ ਕੱਲ੍ਹ ਹੀ ਅਪੀਲ ਕਰ ਲਈ ਸੀ ਸਰਕਾਰ ਨੂੰ ਕਿ ਜਿਹੜਾ ਭਰਮ ਭੁਲੇਖਾ ਪਾਇਆ ਜਾ ਰਿਹਾ ਬਈ ਚਲੋ ਆਪਾਂ ਨਾ ਵਾਲਾ ਕਰੀਏ ਵੀ 14 ਫਰਵਰੀ ਤੱਕ ਕੱਲੇ ਗਲੂਕੋਜ਼ ਤੇ ਜਾਂ ਕੱਲੇ ਇਸ ਮੈਡੀਕਲ ਤੇ ਜਿਵੇਂ ਕਿਹਾ ਜਾ ਰਿਹਾ ਵੀ ਆਗੂ ਜਿਉ ਨਹੀਂ ਸਕਦਾ ਇੰਨਾ ਲੰਮਾ ਸਮਾਂ, ਉਹ ਸਾਰਾ ਕੀ ਹੈ ਇਹਦੇ ਵਿੱਚੋਂ ਨਾਨਕ ਸਿੰਘ ਆ ਗਿਆ, ਜਿਹੜਾ ਉਹਨਾਂ ਦਾ ਪੱਖ ਹੈ ਡਾਕਟਰਾਂ ਵਾਲਾ, ਉਹ ਆਪਣੇ ਇਕੱਲੇ ਤੁਹਾਨੂੰ ਪੀਸੀ ਕਰਕੇ ਸਾਰਾ ਪੱਖ ਰੱਖਣਗੇ।
ਅਲੱਗ ਕਰਨਗੇ ਪੀਸੀ?
ਹਾਂ, ਅਲੱਗ ਅਲੱਗ ਕਰ ਲੈਣਗੇ, ਵਧੀਆ ਗੱਲ ਹੈ। ਉਹ ਆਪਦਾ ਜਿਹੜਾ ਪੱਖ ਹੈ ਆਪਾਂ ਉਹਨਾਂ ਤੋਂ ਪੁੱਛਾਂਗੇ ਕਿ ਵੀ ਜਿਹੜਾ ਇਹ ਪਾਇਆ ਜਾ ਰਿਹਾ ਵੀ ਬੰਦਾ ਬਚ ਸਕਦਾ ਕਿ ਨਹੀਂ ਬਚ ਸਕਦਾ।
ਮੈਂ ਕਿਹਾ ਵਿੱਚ ਹੀ ਬੁਲਾ ਲਓ ਜੀ, ਵਿੱਚ ਹੀ ਚਲੇ ਜਾਈਏ।
ਚਲੋ ਨਾਲ ਵੀ ਆ ਜਾਣਗੇ ਤਾਂ ਕੋਈ ਗੱਲ ਨਹੀਂ।
ਸਰ, ਡਾਕਟਰ ਸਵੈਮਾਨ ਦੀ ਮਤਲਬ ਇਹਦੇ ਬਾਰੇ ਸਟੇਟਮੈਂਟ ਆਈ ਹੈ।
ਮੈਂ ਉਸੇ ਕਰਕੇ ਉਹਨਾਂ ਦਾ ਵੀ ਸਵਾਗਤ ਕਰਦਾ, ਉਹਨਾਂ ਨਾਲ ਸਾਡੀ ਗੱਲ ਵੀ ਹੋਈ ਹੈ।
ਓਕੇ।
ਡਾਕਟਰ ਸਵੈਮਾਨ ਨਾਲ ਡੱਲੇਵਾਲ ਸਾਹਿਬ ਦੀ ਗੱਲ ਵੀ ਕਰਵਾਈ ਹੈ, ਕੱਲ ਗੱਲ ਵੀ ਹੋਈ ਹੈ। ਉਹ ਸਾਰੇ ਇਸ ਗੱਲ ਤੋਂ ਚਿੰਤਤ ਨੇ। ਮੈਨੂੰ ਲੱਗਦਾ ਵੀ ਜਿਹੜਾ ਇੱਧਰ ਡਾਕਟਰਾਂ ਦੀ ਟੀਮ ਬਣਾਈ ਆ, ਉਹ ਕੀ ਵਿਉਂਤਬੰਦੀ ਹੈ, ਇਹਦਾ ਕੀ ਹੈ, ਦਵਾਈ ਅਸਲ ਦੇ ਕੀ ਰਹੇ ਨੇ, ਇਹ ਲੋਕ ਸਾਰੇ ਹੀ ਜਾਣਨਾ ਚਾਹੁੰਦੇ ਨੇ। ਕਿ ਮੈਂ ਖਾਸ ਕਰਕੇ ਕਲੀਅਰ ਕਰ ਦੇਣਾ ਕਿ ਬਾਪੂ ਸੂਰਤ ਸਿੰਘ ਵਾਲੀ ਗੱਲ ਤੇ ਬਹੁਤ ਲੋਕਾਂ 'ਚ ਭੁਲੇਖਾ ਬਈ ਕਿਤੇ ਡੱਲੇਵਾਲ ਸਾਹਿਬ ਨਾਲ ਇਹੋ ਜਿਹੀ ਕੁਛ ਤਾਂ ਨਹੀਂ ਹੋਣ ਲੱਗਿਆ ਜਾਂ ਸਰਕਾਰ ਇਹ ਤਾਂ ਨਹੀਂ ਕਰਨ ਲੱਗੀ। ਇਹ ਆਪਾਂ ਸਰਕਾਰ ਤੋਂ ਹੀ ਪੱਖ ਜਾਣਾਂਗੇ।
ਕਿਸਾਨ ਏਕਤਾ ਵਾਲੇ ਪਾਸੇ ਨੂੰ ਜਿਵੇਂ ਤੁਸੀਂ ਕਹਿ ਰਹੇ ਹੋ, ਗੱਲ ਹੋ ਰਹੀ ਸੀ ਕਿ ਹੁਣ ਅਗਲੀ ਮੀਟਿੰਗ ਕਦੋਂ ਹੋ ਰਹੀ ਹੈ?
ਚਲ ਉਹ ਨਹੀਂ, ਮੈਂ ਇਸ ਇਸ਼ੂ ਨੂੰ ਕਰ ਲਗੇ ਤਾਂ ਉਹ ਆਪਣੀਆਂ ਮੀਟਿੰਗਾਂ ਹੁੰਦੀਆਂ ਰਹਿਣਗੀਆਂ।
ਕਿਸਾਨ ਮਜ਼ਦੂਰ ਮੋਰਚੇ ਨੇ ਮੰਗ ਕੀਤੀ ਹੈ ਕਿ ਮੀਟਿੰਗ ਪਹਿਲਾਂ ਹੋਣੀ ਚਾਹੀਦੀ ਹੈ, ਕਿ ਤੁਸੀਂ ਵੀ ਮੰਗ ਕਰ ਰਹੇ ਹੋ ਕਿ 14 ਵਾਲੀ ਮੀਟਿੰਗ ਪਹਿਲਾਂ ਹੋਣੀ ਚਾਹੀਦੀ ਹੈ?
ਨਹੀਂ, ਮੈਂ ਤਾਂ ਕਹਿੰਦਾ ਅਸੀਂ ਤਾਂ ਇਹ ਸਾਰੀ ਗੱਲ ਰੱਖੀ ਹੋਈ ਸੀ ਉਦੋਂ ਹੀ ਸਾਰੀ, ਜਿਹੜਾ ਉਹਨਾਂ ਦਾ ਕੇਂਦਰ ਤੋਂ ਟੀਮ ਆਈ ਆ, ਜਿਹੜਾ ਡਿਮਾਂਡ ਆਇਆ, ਅਸੀਂ ਤਾਂ ਕਿਹਾ, ਉਹਨਾਂ ਨੇ ਆਪਣੀ ਮਜਬੂਰੀ ਜ਼ਾਹਰ ਕੀਤੀ, ਪਰ ਜਿਹੜੇ ਸੁਝਾਅ ਚੰਗੇ ਆਏ ਨੇ ਉਹ ਡੱਲੇਵਾਲ ਸਾਹਿਬ ਦੀ ਸਿਹਤ ਨੂੰ ਦੇਖ ਕੇ ਜਿਹੜੇ ਸੁਝਾਅ ਆਏ ਹੈ, ਠੀਕ ਹੈ। ਜੇ ਸਰਕਾਰ ਨੂੰ ਕਿਤੇ ਟਾਈਮ ਮਿਲਦਾ ਸਾਡੇ ਕੋਲ ਤਾਂ ਰਾਤ ਨੂੰ ਮੀਟਿੰਗ ਸੱਦ ਲਏ, ਕੱਲ੍ਹ ਨੂੰ ਸੱਦ ਲਏ, ਬਹੁਤ ਵਧੀਆ। ਆਖਰ ਤਾਂ ਚਰਚਾ ਹੋਣੀ ਹੈ ਟੇਬਲ ਤੇ ਬੈਠ ਕੇ, ਅਸੀਂ ਉਸ ਦਾ ਸਵਾਗਤ ਹੀ ਕਰਦੇ ਹਾਂ।
ਜਿਹੜਾ 26 ਵਾਲਾ ਪ੍ਰੋਗਰਾਮ ਹੈ ਐਸਕੇਐਮ ਨਾਲ ਸਾਂਝੇ ਤੌਰ ਤੇ ਹੋਊਗਾ ਕਿ ਉਹਦੇ ਨਹੀਂ ਸਹਿਮਤੀ ਬਣਦੀ?
ਨਹੀਂ, ਉਹਨਾਂ ਵੱਲੋਂ ਨਹੀਂ ਆਇਆ ਸਾਡਾ ਹਜੇ, ਜਿਹੜੇ ਸਾਡੇ ਦੋਨੇ ਫੋਰਮ ਵੱਲੋਂ ਹੈ, ਸਾਡੇ ਉਹ ਵੀ ਆਉਣਗੇ। ਮੈਂ ਤਾਂ ਅਸੀਂ ਇੱਕੋ ਅਪੀਲ ਕਰ ਦਿੰਦੇ ਆ, ਸਾਰੇ ਤਿੰਨੇ ਹੀ ਮੋਰਚੇ ਅਸੀਂ ਵਿੱਚ ਆ ਜਾਂਗੇ ਵੀ ਕਿਸੇ ਕਿਸਾਨ ਦਾ ਟਰੈਕਟਰ ਘਰੇ ਨਹੀਂ ਰਹਿਣਾ ਚਾਹੀਦਾ, ਬਾਹਰ ਸੜਕ ਤੇ ਨਿਕਲਣਾ ਚਾਹੀਦਾ। ਜਿਹੜੇ ਘਰੇ ਕਿਸਾਨ ਰਹਿ ਜਾਣਗੇ, ਅਸੀਂ ਤਾਂ ਫਿਰ ਉਹਨਾਂ ਨੂੰ ਸਮਝਾਂਗੇ ਕਿ ਜਾਂ ਤਾਂ ਉਹ ਭਾਈ ਆਮ ਆਦਮੀ ਪਾਰਟੀ ਦੇ ਨੇ ਜਾਂ ਫਿਰ ਬੀਜੇਪੀ ਦੇ ਦਬਾਅ ਨਾਲ ਹੈ। ਸਾਡੇ ਜਿਹੜੇ ਲੜਨ ਵਾਲੇ ਲੋਕ ਹੈ, ਉਹਨਾਂ ਦੀਆਂ ਅਪੀਲਾਂ ਤੇ ਜਿਹੜੇ ਘਰਾਂ ਤੋਂ ਬਾਹਰ ਨਿਕਲਣਗੇ, ਉਹਨਾਂ ਦਾ ਅਸੀਂ ਸਵਾਗਤ।
ਪ੍ਰੋਗਰਾਮ 1.5 ਘੰਟੇ ਦੀ ਹੋਵੇਗਾ?
1.5 ਘੰਟਾ ਉੱਥੇ ਖੜਨਗੇ, ਬੋਲਣਗੇ, ਅੱਡੋ ਅੱਡੀ ਮਾਰਚ ਵੀ ਬਣਨਗੇ ਨਾ, ਕਿੰਨੇ ਕਿੰਨੇ ਕਿਲੋਮੀਟਰ ਏਰੀਆ ਕਰਨਾ ਹੈ।
ਕਾਕਾ ਜੀ, ਇਹ ਵੀ ਕਲੀਅਰ ਕਰ ਦਿਓ, ਪੈਟਰੋਲ ਪੰਪਾਂ ਤੇ ਤਾਂ ਨਹੀਂ ਕੋਈ ਹੋਏਗੀ?
ਨਹੀਂ।
ਕਿਉਂਕਿ ਕਾਰਪੋਰੇਟ ਘਰਾਣੇ ਦੇ ਪੈਟਰੋਲ
ਨਹੀਂ, ਪੈਟਰੋਲ ਪੰਪਾਂ ਤੇ ਕਦੇ ਨਹੀਂ।
ਸਾਊਥ ਇੰਡੀਆ ਦੀ ਕੋਈ ਇਨਫੋਰਮੇਸ਼ਨ ਹੈ ਸਰ, ਉੱਥੇ ਕੀ ਰਿਸਪੌਂਸ ਮਿਲੇਗਾ?
ਹਾਂ, ਮੈਂ ਦਿੰਦਾ।
ਥੋੜਾ ਜਿਹਾ ਦੇ ਬਾਰੇ।
ਸਾਡੇ ਜਿਹੜਾ ਤਮਿਲਨਾਡੂ ਤੋਂ, ਕਰਨਾਟਕਾ ਤੋਂ, ਤਮਿਲਨਾਡੂ ਤੋਂ 60 ਜਗ੍ਹਾ ਦੇ ਉੱਪਰ ਟਰੈਕਟਰ ਮਾਰਚ ਹੋਊਗਾ। ਉਹਨਾਂ ਨੇ ਪੁਆਇੰਟ ਵੀ ਜਿਹੜੇ ਹੈਗੇ ਉਹ ਦੇ ਦੇਣਗੇ। 60 ਜਗ੍ਹਾ ਤੋਂ ਤਮਿਲਨਾਡੂ ਤੋਂ ਹੋਊਗਾ, ਕਰਨਾਟਕਾ ਤੋਂ ਵੀ ਹੋਊਗਾ, ਕੇਰਲਾ 'ਚ ਹੋਊਗਾ, ਸਾਊਥ ਇੰਡੀਆ 'ਚ ਬਹੁਤ ਵੱਡੇ ਪੱਧਰ ਤੇ ਹੋਊਗਾ, ਮੱਧ ਪ੍ਰਦੇਸ਼ ਦੇ ਵਿੱਚ ਬਹੁਤ ਵੱਡੇ ਪੱਧਰ ਤੇ ਟਰੈਕਟਰ ਮਾਰਚ ਹੋਊਗਾ, ਸਾਰੀ ਸਟੇਟਾਂ ਤੇ ਹੋਊਗਾ।
ਸਾਰੀਆਂ ਸਟੇਟਾਂ 'ਚ ਹੋਊ। ਸਾਰੀਆਂ ਤੇ ਹੋਊਗਾ, ਕੱਲੇ ਕੱਲੇ ਤੋਂ ਕਈਆਂ ਦੇ ਨਾਂ ਰਹਿ ਜਾਣਗੇ। ਇਹ ਨਾ ਹੋਵੇ ਕਿ ਜਿਹੜੇ ਕਿਸਾਨ ਉਹ ਸਟੇਟ ਦੇ ਕਰ ਜਾਣਗੇ, ਸਾਡਾ ਨਾਂ ਨਹੀਂ ਲੈਤਾ ਜੇ ਉੱਤਰ ਪ੍ਰਦੇਸ਼ ਦੇ ਵਿੱਚੋਂ ਸਾਰੇ। ਮੈਨੂੰ ਲੱਗਦਾ ਪੂਰੇ ਭਾਰਤ ਵਿੱਚ ਹਰੇਕ ਸਟੇਟ ਦੇ ਵਿੱਚ।
ਰਾਜਸਥਾਨ, ਯੂਪੀ।
ਅੱਛਾ, ਜਗਜੀਤ ਸਿੰਘ ਡੱਲੇਵਾਲ ਨੂੰ ਅੱਜ ਬਾਹਰ ਲੈ ਕੇ ਆਉਣਾ ਸੀ, ਤੁਸੀਂ ਕਹਿ ਰਹੇ ਸੀ ਕਿ ਉਹਨੂੰ ਟਰਾਲੀ ਵਿੱਚ ਰੱਖਾਂਗੇ, ਉਹ ਅੱਜ ਕੈਂਸਲ ਕਰ ਦਿੱਤਾ।
ਉਹ ਸਾਡਾ ਜਿਹੜਾ ਅਸੀਂ ਬਣਿਆ ਸੀਗਾ ਵੀ ਇੱਕ ਟਰਾਲੀ ਲਿਆ ਕੇ ਬਾਹਰ ਉਹਨਾਂ ਨੂੰ ਜਿਹੜੇ ਇਸ ਜਗ੍ਹਾ ਤੇ ਲੈ ਕੇ ਆਵਾਂਗੇ। ਜਦੋਂ ਡੱਲੇਵਾਲ ਸਾਹਿਬ ਨਾਲ ਇਹ ਗੱਲਬਾਤ ਕੀਤੀ, ਉਹ ਕਹਿੰਦੇ ਵੀ ਇੱਕ ਕਮਰਾ ਤਿਆਰ ਕਰੋ, ਟਰਾਲੀ ਨਹੀਂ। ਟਰਾਲੀ ਦੇ ਵਿੱਚ ਜਦੋਂ ਅਚਾਨਕ ਜਦੋਂ ਟਾਇਰ ਹਿਲਦੇ ਆ, ਉੱਤੇ ਪੈਰ ਚੜ੍ਹਦੇ ਆ, ਵੀ ਉਹ ਧੜਕਣਾ ਜੀ ਵੱਧਦੀ ਹੈ, ਤਾਂ ਉਹ ਇੱਕ ਇੱਥੇ ਕਮਰਾ ਬਣਾਉਣ ਲੱਗੇ ਆ। ਉਹ ਅਸੀਂ ਇੱਧਰ ਅਪੀਲ ਕਰ ਲਈ ਆਪਣੇ ਇਹਨਾਂ ਦੇ ਚਾਰਜ ਨਾਲ। ਮੈਂ ਇਹਨਾਂ ਦਾ ਵੀ ਧੰਨਵਾਦ ਕਰੂੰ ਜਿਹੜਾ ਉਹਨਾਂ ਨੇ ਜਗ੍ਹਾ ਦਿੱਤੀ ਹੈ ਵੀ ਤੁਸੀਂ ਕਮਰਾ ਬਣਾ ਲਓ। ਤਾਂ ਅੱਜ ਸਾਡੇ ਰਾਤ ਨੂੰ ਤਿਆਰ ਹੋ ਜਾਣਾ ਕਮਰਾ ਇਹ, ਤੇ ਕੱਲ ਨੂੰ ਡੱਲੇਵਾਲ ਸਾਹਿਬ ਨੂੰ ਇੱਥੇ। ਅੱਜ ਮੈਂ ਮਾਫੀ ਵੀ ਚਾਹੁੰਦਾ ਕਿ ਅਸੀਂ ਅੱਜ ਲਿਆਉਣਾ ਸੀਗਾ, ਉਹ ਕਮਰਾ ਤਿਆਰ ਹੋਣ ਕਰਕੇ ਨਹੀਂ ਲਿਆ ਸਕੇ।
प्रधान जी, जिस तरीके से केंद्र सरकार की तरफ से प्रस्ताव आपको मिला है, क्या आप मानते हो कि जिस तरीके से दिल्ली के अंदर चुनाव चल रहे हैं कि बीजेपी वहां कहीं ना कहीं पिछड़ ना जाए?